ਇਕੱਠ ਦਿਖਾ ਦਾਂਗੇ ਛੇਤੀ।
ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਭੈਣੀ ਜੱਸਾ ਜ਼ਿਲ੍ਹਾ ਬਰਨਾਲਾ ਨਾਲ ਫਤਿਹਗੜ੍ਹ ਛੰਨਾ ਰਹਿ ਜਾਂਦਾ ਹੈ ਤੇ ਜਿਹੜੇ ਬਾਈ ਨੇ ਅੱਜ ਆਪਣੇ ਪਿੰਡ ਦੇ ਵਿੱਚ ਸ਼ੇਰ ਨੂੰ ਦੇਖਿਆਗਾ ਉਹ ਆਪਣੇ ਨਾਲ ਹੈ ਤੇ ਇਕੱਠ ਵੀ ਦਿਖਾ ਦੇਣਾ ਤੁਹਾਨੂੰ ਵੀਡੀਓ ਦੇਖ ਸਕਦੇ ਹੋ ਵੀ ਇਕੱਠ ਇਹ ਸਾਰਾ ਪਿੰਡ ਵੀਰੇ ਪਹੁੰਚ ਗਿਆ ਕਿਉਂਕਿ ਰੇਡੀਓ ਦੇ ਵਿੱਚ ਬੁਲਾਤਾ ਤੇ ਵੀ ਸ਼ੇਰ ਆ ਗਿਆ ਵੀ ਸਾਰੇ ਚਕੰਨੇ ਹੋ ਜਾਓ ਤੇ ਬਾਈ ਆਪਣੇ ਨਾਲ ਆ ਵੀਰੇ ਕੀ ਕਹਾਣੀ ਹੋਈ ਹੈਗੀ ਸ਼ੇਰ ਤੈਂ ਦੇਖਿਆਗਾ?
ਹਾਂ ਹਾਂ ਬਈ ਮੈਂ ਹੀ ਦੇਖਿਆ।
ਤਿੰਨ ਬੰਦਿਆਂ ਨੇ ਦੇਖਿਆ ਬਾਈ
ਤਿੰਨ ਬੰਦੇ ਨੇ ਦੇਖਿਆ ਬਈ ਹਾਂ ਬਈ।
ਤਿੰਨ ਬੰਦੇ ਨੇ ਦੇਖਿਆ ਅੱਛਾ ਕੀ ਇੱਥੇ ਤੂੰ ਕੀ ਕਰਦਾ ਸੀ ਕੰਮ ਕਰੀ ਜਾਂਦਾ ਸੀ ਕੋਈ
ਮੈਂ ਬਈ ਖੇਤ ਆਪਦੇ ਦਿਹਾੜੀਆਂ ਵਾਸਤੇ ਪਾਣੀ ਲੈ ਕੇ ਆਇਆ ਸੀ ਬਈ ਘਰੋਂ।
ਅੱਛਾ ਤੇ ਕਿੱਥੇ ਬੈਠਾ ਸੀ ਸ਼ੇਰ ਕੋਈ ਲੋਕੇਸ਼ਨ ਅੱਛਾ ਇਹਦੇ ਥੱਲੇ ਬੈਠਾ ਸੀਗਾ ਤੇ ਕਿੱਡਾ ਕਿਦੀ ਵੀਰੇ ਯਾਰ ਕੀ ਗੱਲਬਾਤ ਸੀਗੀ
ਹਾਂ। ਇਹਦੇ ਥੱਲੇ ਬੈਠਾ ਸੀ ਬਈ ਆਪਣੇ। ਹਾਂ ਜਮਾ। ਦੇਖ ਲੈ ਲੈ ਬਈ ਉਹ ਉਹਦਾ ਪੱਕੇ ਥਾਂ ਤੇ ਉਹ ਗਿੱਲਾ ਹਜੇ ਵੀ ਪਿਆ ਉਹਦਾ ਥਾਂ ਤੇ ਇੱਥੋਂ ਤੱਕ ਸੀ ਪਿੱਛੇ ਤੱਕ ਇੰਨਾ ਲੰਬਾ।
ਆ ਆ ਮਤਲਬ ਆ ਇੱਥੇ ਤੱਕ ਸੀਗਾ ਉਹ ਉਦੋਂ ਗਾਹਾਂ ਉਹ ਵੀ ਲੰਬਾ ਪਿਆ ਸੀ ਪੂਰਾ
ਹਾਂ ਇੱਥੇ ਤੱਕ ਸੀ। ਐਡੀ ਐਡੀ ਪੂਛ ਸੀ ਉਹਦੀ ਉੱਥੋਂ ਲੈ ਕੇ ਐਡੀ ਐ ਲੰਬੀ ਪੂਛ ਪਈ ਸੀ।
ਥੱਲੇ ਪਿਆ ਸੀ ਸਾਹਮਣੇ।
ਅੱਛਾ ਲੰਬੀ ਪੂਛ ਦੀ ਤੂੰ ਇਕੱਲੇ ਆਇਆ ਸੀ ਹੋਰ ਵੀ ਤੀ ਨਾਲ ਅੱਛਾ ਫੇਰ ਤਾਂ ਕਿਹਨੂੰ ਦੱਸਿਆ ਬਾਈ
ਹਾਂ ਮੈਂ ਉਦੋਂ ਇਕੱਲਾ ਹੀ ਸੀ ਬਈ ਪਹਿਲਾਂ। ਫੇਰ ਬਈ ਉੱਥੇ ਉਹ ਬੰਦੇ ਕੰਮ ਕਰੀ ਜਾਂਦੇ ਆ ਉੱਥੇ ਮਿਸਤਰੀ ਲੱਗਿਆ ਹੋਇਆ ਉੱਥੇ ਗਿਆ ਮੈਂ ਸਕੂਟਰੀ ਤੇ।
ਅੱਛਾ
ਮੈਂ ਕਿਹਾ ਬਈ ਐਂ ਕਰਕੇ ਮੈਨੂੰ ਸ਼ੱਕ ਪੈਂਦੀ ਆ ਸ਼ੇਰ ਆ ਕਿ ਕੁੱਤਾ।
ਹਾਂ ਹਾਂ
ਉਹ ਬਈ ਦੇਖ ਕੇ ਗਿਆ ਉੱਥੋਂ ਬਈ ਵੀਡੀਓ ਬਣਾ ਕੇ ਲੈ ਕੇ ਗਿਆ ਉਹਦੀ ਵੀਡੀਓ ਇੱਧਰ ਚਾਨਣ ਕਰਕੇ ਸਾਫ਼ ਨਹੀਂ ਬਣੀ।
ਵੀਡੀਓ ਬਣਾਈ ਆ ਉਹਨਾਂ ਨੇ। ਠੀਕ ਹੈ ਬਾਈ
ਉਹ ਕਹਿੰਦੇ ਉਹਨਾਂ ਨੇ ਪੱਕਾ ਪਤਾ ਕਹਿੰਦੇ ਵੀ ਸ਼ੇਰ ਆ ਉਹ ਕਹਿੰਦੇ ਵੀ।
ਠੀਕ ਹੈ ਉਹਨਾਂ ਨੇ ਫੇਰ ਗਾਹਾਂ ਫੋਨ ਕਰਤੇ ਮਤਲਬ
ਹਾਂ।
ਰੇੜੂ ਚ ਬੁਲਾ ਲਾ।
ਰੇਡੀਓ 'ਚ ਬੋਲਤਾ ਪਿੰਡ ਦੇ ਠੀਕ ਹੈ ਫੇਰ ਇੱਥੇ ਇਕੱਠ ਹੋ ਗਿਆ ਪੂਰਾ
ਹਾਂ। ਇਕੱਠ ਬਈ ਘੱਟੋ ਘੱਟ ਅੱਧੇ ਪੌਣੇ ਘੰਟੇ ਬਾਅਦ ਹੋਇਆ।
ਠੀਕ ਹੈ
ਹਾਂ ਜਦੋਂ ਬਈ ਆਹ ਬਾਈ ਆਇਆ ਗਾ ਉਦੋਂ ਹੈ ਨਹੀਂ ਸੀਗਾ ਕੁਛ ਹਨਾ?
ਹਾਂ ਰਸੀ ਆਇਆ ਰਸੀ ਨੇ ਸਾਨੂੰ ਵੀ ਫੋਨ
ਹਾਂ।
ਮੈਂ ਹਾਂ ਬਈ ਮੈਨੂੰ ਇਹਨਾਂ ਨੇ
ਲਾਇਆ ਸੀ ਉਦੋਂ ਮਤਲਬ ਤਪੇ ਤੋਂ ਪਿੱਛੇ ਸੀਗੇ
ਹੂੰ ਹੂੰ।
ਅੱਧੇ ਘੰਟੇ ਬਾਅਦ ਫੋਨ ਕਰਿਆ ਹਨਾ ਬਾਈ
ਹਾਂ
ਅੱਛਾ ਅੱਛਾ
ਅਸੀਂ ਤਾਂ ਰਾਹ
ਬਸ।
ਅੱਧਾ ਘੰਟਾ ਹੋ ਗਿਆ
ਚੋਂ ਸਮਾਨ ਲੈਣਾ ਸੀ ਭੱਜੇ
ਇੱਥੇ ਬਈ ਲੋਕ ਆ ਦੇਖ ਦੇਖ ਮੁੜੀ ਗਏ ਇੱਥੇ ਮੋਟਰਸਾਈਕਲਾਂ ਦੇ ਖੜਕਾ
ਬਾਈ ਕਹਿੰਦੇ ਜਾਣਾ
ਹਾਂ
ਇੱਧਰ ਉੱਧਰ ਹੋ ਸਕਦਾ।
ਨਹੀਂ ਅੱਗੇ ਤੇ ਮੈਨੂੰ ਕਹਿੰਦੇ ਬਾਈ
ਅੱਛਾ
ਹਾਂ
ਜਾਏਗਾ ਆਪਦੀ
ਹਾਂ
ਵੀ ਆ
ਜ਼ਿੰਮੇਵਾਰੀ ਤੇ ਜਾਈਂ ਮੈਂ
ਹਾਂ
ਆਪਾਂ ਵੀ ਕਹਿ ਕੇ ਤੋਰਿਆ।
ਬਾਈ ਮੈਂ ਆਪਦੀ ਜ਼ਿੰਮੇਵਾਰੀ ਤੇ ਹੂੰ ਮੈਂ ਕੈਮਰਾ ਲਾ ਲਿਆ ਮੈਂ ਕਹਿਤਾ ਮੈਂ ਕਿਹਾ ਜੇ ਤਾਂ ਕੈਮਰਾ ਡਿੱਗ ਪਿਆ ਸਮਝ ਲਓ ਰਗੜ ਤੇ ਹਨਾ ਤੇ ਮੈਂ ਕਿਹਾ ਨਹੀਂ ਦੇਖੋ ਅਸੀਂ ਦੋਨੇ ਆਏ ਕਾ ਬਾਈ ਆਇਆ ਤੇ ਉਹ ਬੰਦੇ ਕਹਿੰਦੇ ਵੀ ਆਪਦੀ ਜ਼ਿੰਮੇਵਾਰੀ ਛੋਡੀ ਆ ਮੂਰੇ ਜਾ ਤਾਂ ਰਹੇ ਹੋ ਮੈਂ ਕਿਹਾ ਬਾਈ ਅਸੀਂ ਯਾਰ ਕੋਈ ਗੱਲ ਨਹੀਂ ਅਸੀਂ ਮਤਲਬ ਕਿ ਬ- ਵਣ ਵਿਭਾਗ ਵਾਲਿਆਂ ਨੂੰ ਫੋਨ ਕਰ ਦਾਂਗੇ ਪਰ ਕਨਫਰਮ ਕਰ ਲਈ ਕੈਮਰੇ 'ਚ ਤਾਂ ਕੈਚ ਕਰ ਲਈ ਨਾ ਹਾਂ ਬਾਈ ਹਾਂ
ਠੀਕ ਹੈ। ਹਾਂ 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 ਓਕੇ ਹਾਂ ਬਿਲਕੁਲ ਬਿਲਕੁਲ ਮਹਿਕਮਾ ਹਾਂ ਸਾਰਾ ਜਿਹੜਾ ਆਪਣਾ ਗਰੁੱਪ ਬਣਿਆ ਹੋਇਆ ਵੀ ਜਦੋਂ ਲੈਬ ਇਹਦੇ ਵਿੱਚ ਐਡ ਹੋ ਗਿਆ ਸਾਰਿਆਂ ਨੂੰ ਪਤਾ ਲੱਗ ਜੂਗਾ।
ਹਾਂਜੀ ਵੀਰੇ ਤੇ ਉਸ ਤੋਂ ਬਾਅਦ ਮਤਲਬ ਕਿ ਜਦੋਂ ਅਸੀਂ ਇੱਥੇ ਆਏ ਬਾਈ ਇੱਥੇ ਕੁਝ ਨਹੀਂ ਸੀ ਹੈਗਾ ਹਾਂ ਉਦੋਂ ਨਹੀਂ ਸੀ ਹੈਗਾ ਇਹ ਦੋ ਕੁੱਤੇ ਸੀ ਉਦੋਂ
ਹਾਂ ਹਾਂ ਅੱਛਾ। ਦੋ ਕੁੱਤੇ ਸੀ ਉਦੋਂ ਤਾਂ ਅੱਛਾ ਅੱਛਾ
ਹੂੰ ਹੂੰ ਹੂੰ।
ਉਹ ਭੱਜ ਗਿਆ ਉਦੋਂ
ਤੇ ਅ, ਬਾਪੂ ਤੁਸੀਂ ਕੀ ਕਹਿ ਰਹੇ ਸੀਗੇ ਵੀ ਮੁੰਡਾ ਡਰ ਗਿਆ ਸੀ ਪੂਰਾ ਦੇਖ ਕੇ?
ਉਹਦੇ ਸਾਡੇ ਕੋਲ ਡਰ ਗਿਆ ਸੀ ਇਹ ਕਹਿੰਦਾ ਸ਼ੇਰ ਬੈਠਾ ਉੱਥੇ ਯਾਰ।
ਅੱਛਾ।
ਇਹ ਅਸੀਂ ਭਾਂਡੇ ਲੈਣ ਭੇਜ ਨੂੰ ਇਹ ਸਾਡਾ ਨਿੰਬੂ ਵਾਲਾ ਪਾਣੀ ਲੈ ਕੇ ਆਇਆ ਜੀ।
ਹਾਂ। ਅੱਛਾ ਅੱਛਾ ਅੱਛਾ।
ਬਾਈ ਬਾਬਾ ਦੋ ਤਿੰਨ ਜਣਿਆਂ ਨੇ ਦੇਖਿਆ ਨਾ ਦੋ
ਇਹ ਸਮਾਂ ਸਾਨੂੰ ਵੀ ਡਰਾਤਾ ਕਹਿੰਦਾ ਮੈਂ ਕਿਹਾ ਵੀ
ਨਹੀਂ ਜਮਾ
ਤਿੰਨ ਨੇ।
ਹਾਂ ਇਹ ਕਹਿੰਦਾ ਆਪਣੇ ਇਹ ਕਹਿੰਦਾ ਆਪਣੇ ਟੈਂਪੂ ਥੱਲੇ
ਆਪਾਂ ਮੈਨੂੰ ਪਹਿਲਾਂ ਕਨਫਰਮ ਨਹੀਂ ਸੀ ਵੀ ਸ਼ੇਰ ਆ ਕਿ ਨਹੀਂ। ਮੈਂ ਉੱਥੇ ਬੰਦਾ ਬੁਲਾ ਕੇ ਲੈ ਕੇ ਆਇਆ ਮੈਂ ਕਿਹਾ ਵੀ ਤੁਸੀਂ ਆ ਕੇ ਦੇਖੋ।
ਓਕੇ
ਉਹ ਕਹਿੰਦੇ ਵੀ ਸ਼ੇਰ ਆ ਉਹ ਜਮਾ ਇੱਥੇ ਕੋਲੇ ਆ ਕੇ ਦੇਖ ਗਏ।
ਜਸਵੀਰ ਬਾਬਾ ਜੀ ਗੁਰਦੁਆਰੇ ਦਾ।
ਬਾਬਾ
ਜਸਵੀਰ ਬਾਬਾ ਉਹ ਤਾਂ ਨਹੀਂ ਝੂਠ ਬੋਲਦਾ
ਸ਼ੇਰ ਹੈਗਾ
ਉਹ ਕਹਿੰਦਾ ਵੀ ਸ਼ੇਰ ਆ ਉਹਨਾਂ ਵਾਲੀ ਮੂੰਹ ਕੀਤਾ ਉਹਨੇ।
ਹਾਂ
ਪ੍ਰਧਾਨ ਆਪਣੇ ਗੁਰੂ
ਅੱਛਾ
ਵੀਡੀਓ
ਘਰ ਦਾ ਬੰਦਾ ਉਹ ਤਾਂ ਗੁਰਸਿੱਖ
ਉਸ ਤੋਂ ਬਾਅਦ ਫਿਰ
ਬਣਾਈ ਆ ਉਹਨੇ।
ਬੰਦਾ।
ਇੱਥੇ ਆਈ ਗਏ ਉੱਤੋਂ ਬੰਦਾ ਰੌਲਾ ਪਾਈ ਗਿਆ ਬਈ ਉੱਠ ਕੇ ਜਾ ਵੀ ਸਕਦਾ।
ਪਰ ਉਹ ਡਰ ਗਏ ਉਹਨਾਂ ਨੇ ਦੂਰੋਂ ਵੀਡੀਓ ਬਣਾਈ ਬਈ ਡਰਨਾ ਬਣਦਾ ਵੀ ਆ ਠੀਕ ਹੈ ਹਨਾ ਖਤਮ
ਹੁਣ ਇੱਥੇ ਰੋਜ਼ ਦਾ ਮੈਂ ਆਉਣੀ ਜਾਣੀ ਆ, ਮੇਰਾ ਖੇਤ ਆ ਬਈ ਯਾਰ ਹਨਾ?
ਹੋਰ
ਹਾਂ
ਮੈਨੂੰ ਕੁੱਤਿਆਂ ਦਾ ਪਤਾ ਨਹੀਂ ਹੋਊਗਾ।
ਹਾਂ
ਨਾਲੇ ਮੈਨੂੰ ਡਰਨ ਦੀ ਕੀ ਲੋੜ ਆ
ਸਹੀ ਗੱਲ ਆ
ਕਿੱਡਾ ਕਹੀ ਮੈਨੂੰ ਬੜਾ ਮੋਟਾ ਦੇਖੀ ਆ ਸਾਰੇ
ਉਹਦੇ ਆਏ ਬਈ
ਬਾਈ
ਟੈਂਪੂ
ਸਾਰੇ
ਬਾਈ ਨੇ
ਕਹਿੰਦਾ ਬਾਈ
ਥੱਲੇ ਸਾਰੇ
ਦੱਸਿਆ
ਆਈ
ਪੀਟਰ ਥੱਲੇ ਪਿਆ ਸੀ।
ਆ ਟੈਂਪੂ ਥੱਲੇ ਸੀ ਇਹ।
ਇਧਰੋਂ ਤਾਂ ਆ ਪਿਆ ਦੀ ਗਾਹੋ ਜਿੱਥੇ ਤੱਕ ਹਿੱਸਾ ਗਾ ਐ ਪਿਆ ਦੀ ਲਿਟਿਆ
ਸਾਰੇ ਪੀਟਰ ਥੱਲੇ ਪਿਆ ਸੀ ਭਰਾਵਾ।
ਲੰਬਾ।
ਹੋਰ?
ਇਹ ਡਰ ਗਿਆ ਸਾਡੇ ਕੋਲੇ ਜਾ ਕੇ
ਹਾਂ ਠੰਡਾ ਹੀ ਥੱਲੇ ਠੰਡੇ ਥਾਂ ਤੇ ਕੇ ਬਹਿ ਗਿਆ ਯਾਰ
ਹਾਂ।
ਇਹ ਸਾਡੇ ਕੋਲ ਡਰ ਗਿਆ ਕਹਿੰਦਾ ਸ਼ੇਰ ਬੈਠਾ ਯਾਰ ਉੱਥੇ
ਬਾਕੀ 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 ਬਈ ਜਿਹੜਾ ਤੂੰ ਕੁੱਤਾ ਕਹਿੰਦਾ ਹਨਾ
ਲੈ ਕੇ ਫਲਾਈ ਲੱਗਿਆ ਉਹ
ਹਾਂ
ਉਹ ਤਾਂ ਕਾਲੇ ਜਿਹੇ ਰੰਗ ਦਾ ਉਹ ਤਾਂ ਜਮਾ ਇਹੋ ਜਿਹਾ ਰੰਗ ਸੀ ਉਹ ਬਾਈ ਤੋਂ ਚਾਹੇ ਪੁੱਛ ਵੀ ਲਈ।
ਹਾਂ ਹਾਂ ਬਾਈ ਉਹ ਬਾ ਮੈਂ ਤਾਂ ਵੀ ਮੇਰੇ
ਜਮਾ ਪੂਰੇ ਰੰਗ ਦਾ ਸੀ ਉਹਦਾ ਜਮਾ।
ਮੈਨੂੰ ਵੀ ਕਿਹਾ ਉਹਨੇ ਮੈਂ ਮੈਂ
ਉਹਦੇ ਅਸੀਂ ਦੋ
ਮੇਰੇ ਬਾਈ ਜਦੋਂ ਮੈਂ ਕੈਮਰਾ
ਫੋਨ ਲਾਇਆ ਪ੍ਰਧਾਨ ਨੂੰ।
ਵਜੇ ਗਏ
ਲਾਇਆ।
ਹਾਂ
ਉਦੋਂ ਕੁੱਤਾ ਸੀ ਪਹਿਲਾਂ ਸ਼ੇਰ ਹੋ ਸਕਦਾ ਹਨਾ।
ਜਦੋਂ ਮੈਂ ਪ੍ਰਧਾਨ ਨੂੰ ਫੋਨ ਲਾਇਆ ਮੈਂ ਕਿ ਮੈਂ ਪ੍ਰਧਾਨ ਮੈਂ ਸ਼ੇਰ ਕਹਿੰਦੇ ਨੇ ਯਾਰ ਮੈਂ ਬੇਨਤੀ ਬੋਲੀ ਆ ਉਹਨੂੰ ਕਹਿੰਦਾ ਵੀ ਸ਼ੇਰ ਹੈ ਤੂੰ ਆ ਕੇ ਦੇਖ ਯਾਰ ਮੈਂ
ਹਾਂ ਹਾਂ ਹਾਂ
ਹਾਂ
ਬਾਈ ਤਾਂ
ਫੇਰ ਹੀ ਆਇਆ
ਐਂ ਗਿਆ।
ਵੈਸੇ ਬ-
ਮੈਂ
ਠੀਕ ਹੈ
ਹਾਂ ਬਾਈ ਬਾਈ ਦਾ ਬਾਈ ਤੂੰ ਤਾਂ ਬਾਈ ਪੌਣੇ ਅੱਧੇ ਪੌਣੇ ਘੰਟੇ ਬਾਅਦ ਆਇਆ ਬਾਈ
ਮੇਰੇ ਖੇਤ ਉੱਧਰ ਮੇਰਾ ਖੇਤ ਤਾਂ ਹੁਣ ਰੋਜ਼ ਮੈਂ ਤਾਂ ਇੰਨੇ ਦਿਨ ਰੋਜ਼ ਹੀ ਲਾਉਂਦਾ ਇਹਨੂੰ
ਮੈਂ ਲੇਟ ਆਇਆ ਬਾਈ ਹਾਂ।
ਤਾਂ ਉਸ ਤੋਂ
ਠੀਕ ਹੈ ਠੀਕ ਹੈ
ਮੈਨੂੰ
ਮੈਨੂੰ ਵੀ ਫੋਨ ਲਾ ਕੇ ਹੀ
ਉੱਥੇ
ਰਾਹ 'ਚ ਮਿਲਿਆ ਏ
ਕਿਹਾ ਕਹਿੰਦੇ ਬਾਈ ਸ਼ੇਰ ਆ ਕਹਿੰਦੇ ਆਉਣਾ ਛੇਤੀ ਆ ਜਾਓ।
ਬਾਅਦ ਰਹੇ ਹੁਣ
ਮੈਂ ਕਿਹਾ ਚੱਲ ਆਏ।
ਹਾਂ ਮੈਂ ਰਾਹ 'ਚ ਮਿਲਿਆ ਮੈਂ ਦੇਖਿਆ ਇਹਨੂੰ ਫਿਰ ਮੈਂ ਉਹਨੂੰ ਫੋਨ ਲਾਇਆ ਤੇ ਮੈਨੂੰ ਲੋਕ ਗੱਪ ਵੜਦੇ ਨੇ
ਹੂੰ।
ਆਹੋ ਠੀਕ ਹੈ ਗੱਲ, ਹਾਂ।
ਕਹਿੰਦਾ ਯਾਰ ਊਈਂ ਕਹਿੰਦਾ ਕਹਿੰਦਾ ਸੰਨਾ ਮੈਂ ਇੱਥੇ ਰੋਜ਼ ਆਉਣਾ ਪੀਤੇ ਦੀ ਮੋਟਰ ਯਾਰ
ਉਹ ਕੱਠ ਬਾਈ ਜ਼ੂਮ ਕਰਕੇ ਸਾਡੇ ਇਕੱਠ ਤਾਂ ਨਹੀਂ ਝੂਠ ਬੋਲਦਾ
ਅੱਛਾ ਅੱਛਾ
ਹਾਂ ਇਕੱਠ ਹਾਂ
ਇਕੱਠ ਦਿਖਾ ਦੇ।
ਉਹਨਾਂ ਫੋਨ ਲਾਇਆ ਉਹਦਾ ਫੋਨ ਨਾ ਚੱਕਿਆ
ਵੀਰੇ ਬਾਕੀ ਕਲਿੱਪਾਂ ਵੀ ਲਾਈਆਂ ਨੇ ਇਕੱਠ ਸਾਰਾ ਪਿੰਡ ਇਕੱਠਾ ਹੋਇਆ ਖੜਾ ਹਨਾ
ਨਹੀਂ ਅਸੀਂ ਰੋਜ਼ ਇੱਥੇ ਸਵੇਰੇ ਹੀ ਰੇਹ ਸੱਟ ਕੇ ਗਏ ਆ ਇੱਥੇ ਹਾਂ ਇੱਥੇ
ਮੈਂ ਦੇਖਣਾ ਤੈਨੂੰ ਰੋਜ਼ ਇੱਥੇ
ਆ ਬਾਈ ਨੂੰ ਤਾਂ ਪਤਾ ਹੀ ਆ ਵੀ ਮੇਰੇ ਖੇਤ ਕਿੰਨੇ ਕੁੱਤੇ ਨੇ।
ਕੰਮ ਕਰਦੇ ਰਹਿੰਦੇ ਆ ਬਾਈ ਹਾਂ ਵੀ ਇੱਥੇ ਆਪਣੇ ਕੁੱਤਾ ਆਉਂਦਾ ਕਿ ਨਹੀਂ ਆਉਂਦਾ
ਇਹ ਕਹਿੰਦਾ ਲੈ- ਇਹ ਕਹਿੰਦਾ ਲਿਬੜਿਆ ਪਿਆ ਗਾਰੇ ਨਾਲ ਕਹਿੰਦਾ ਪੇ ਟੈਂਪੂ ਥੱਲੇ ਪਿਆ।
ਤੇ ਨੌਂਦਰਾਂ ਨੂੰ ਤਾਂ ਥੱਲੇ ਪਈਆਂ ਹੋਣਗੀਆਂ ਯਾਰ
ਅਸੀਂ
ਹੂੰ
ਪੈਰ ਉਹਦੇ ਲਿਬੜੇ ਵੀ ਐਡੇ ਐਡੇ ਪੈਰ ਸੀ ਬਈ ਉਹਦੇ ਜਮਾ
ਫਿਰ ਐਂ ਦੀ
ਇਹਦੇ ਖੇਤ ਵੀ ਪੈੜਾ ਸੀ
ਅੱਛਾ ਠੀਕ ਹੈ
ਜਾਂ ਸ਼ੇਰ ਤੂੰ ਕਿਹੜਾ ਜਵਾਕ ਆ ਬਾਈ
ਪਰਸੋਂ ਬਈ ਦੇਖਿਆ ਸੀ।
ਆਪਣੇ ਵੀ
ਤੈਨੂੰ ਦੇਖਿਆ ਨਹੀਂ ਯਾਰ
ਹਾਂ ਉਹ ਗੱਲ ਤਾਂ ਹੋਈ ਉਹ ਕੁੱਤੇ ਰੋਜ਼ ਹੀ ਦੇਖਦੇ ਆ
ਬਾਬਾ ਆਪਣੇ ਉਹਨਾਂ ਦੇ ਆ ਗਿਆ ਸੀ ਭੋਲੇ ਕੇ
ਹੂੰ
ਹਾਂ ਉੱਥੇ।
ਮੱਕੀ ਚ ਭਈਏ ਨੇ
ਇੱਥੇ
ਇਹ ਦੋ ਦੱਸਦੇ ਨੇ
ਦੇਖਿਆ।
ਪਈਆਂ ਨੇ ਵੀ ਦੇਖਿਆ ਬਈ
ਬੱਚੇ
ਹਾਂ ਹਾਂ ਬਾਈ
ਦੋ ਦਿਨ ਪਹਿਲਾਂ
ਹਾਂ ਉਹ ਛੰਨਾ ਵਾਲੇ
ਉਹ ਮੇਰੇ ਖੇਤ ਦੇ ਜਮਾ ਨਾਲ ਆ।
ਹਾਂ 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 ਆਹ ਦੇ
ਭਈਏ ਨੇ ਦੇਖਿਆ ਹਾਂ
ਮੈਂ ਆਪਦੇ ਖੇਤ 'ਚ
ਆਪਣੇ ਅੱਡੇ
ਪੱਟੂ
ਪੈੜਾ ਵੀ ਨੇ
ਲੱਗਾ
ਵਾਲੀ ਨੂੰ ਕਿਹੜਾ ਕੋਈ ਬਾਹਲਾ ਫਰਕ ਆ ਆਪਾਂ ਨੂੰ ਇੱਧਰੋਂ
ਮੇਰੇ।
ਉੱਥੋਂ ਜੀ ਪਹਿਲਾਂ ਚਾਰ
ਲੱਗੀ ਬਾਹਲੀ ਬਾਟ ਆ ਬਾਈ
ਹਾਂ ਠੀਕ ਹੈ ਗੱਲ ਹਾਂ।
ਲਿਆਇਆ ਪੱਟ ਕੇ
ਹੂੰ।
ਬਾਣਾ ਵਿੱਚ ਦੀ ਕੀ ਲੱਗਦਾ ਜਾਨਵਰ ਨੂੰ ਯਾਰ
ਬ- ਨਾਲੇ ਨਾਲੇ ਕੱਸੀ ਕੱਸੀ ਆ ਸਕਦਾ ਬਾਈ।
ਉਹ ਸਾਲ ਹੀ ਬਾਹਲੀ ਵੱਡੀ ਉਹਦੀ।
ਹਾਂ।
ਆਪਦਾ ਬਈ ਚਕੰਨੇ ਰਹੋ
ਲੈ ਵੀ ਜਿਹੜੇ ਸਾਰੇ ਭਰਾ ਵੀਡੀਓ ਦੇਖੇ ਜਾਂਦੇ ਇੱਕ ਤਾਂ ਸ਼ੇਅਰ ਕਰ ਦਿਓ ਦੂਜੀ ਗੱਲ ਇਹ ਆ ਵੀ ਗਰੁੱਪ ਬਣਿਆ ਹੋਇਆ ਵੀਰੇ ਸਾਰੇ ਮਹਿਕਮਿਆਂ ਦਾ।
ਇਹ ਬਾਅਦ ਚ ਰੱਖਿਆ ਉਹਦੀ ਬਾਈ ਹਾਂ
ਜਦੋਂ ਵੀ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਗਾਹਾਂ ਦੀ ਗਾਹਾਂ ਵੀਰੇ ਰੇਡੀਓ 'ਚ ਬੁਲਾਓ ਜਾਂ ਗਾਹਾਂ ਫੋਨ ਕਰੋ ਤਾਂ ਕਿ ਵੀ ਜਿਹੜੇ ਮਹਿਕਮੇ ਵਾਲੇ ਦੇ ਮੌਕੇ ਤੇ ਆਉਣ ਵੀਰੇ ਇਹਨੂੰ ਫੜ ਲਈਏ। ਠੀਕ ਹੈ ਵੀਡੀਓ ਸ਼ੇਅਰ ਕਰਿਓ ਤੇ ਪੇਜ ਕਰਿਓ।
ਇਹ ਬਾਅਦ ਚ ਰੱਖਿਆ ਉਹਦੀ ਕਿਤੇ ਚਹੇੜ ਲੈ
ਫੋਲੋ।
ਆਓ ਹਾਂ ਬਈ।
ਜਾਣਾ ਗੱਲ ਉਹਦੀ ਕੀ ਆ।
ਸਹੀ ਆ।